ਭੰਡਾ ਭੰਡੋਰੀਆ ਭਗਵੰਤ ਮਾਨ ਜੀ ਕਿੰਨਾ ਕੁ ਭਾਰ?
ਇੱਕ ਗੱਪ ਛੱਡਤਾ, ਦੂਜਾ ਤਿਆਰ।
ਭੰਡਾ ਭੰਡੋਰੀਆ ਭਗਵੰਤ ਮਾਨ ਜੀ ਕਿੰਨਾ ਕੁ ਭਾਰ?
ਇੱਕ ਗੱਪ ਛੱਡਤਾ, ਦੂਜਾ ਤਿਆਰ।
ਭੰਡਾ ਭੰਡੋਰੀਆ ਭਗਵੰਤ ਮਾਨ ਜੀ ਕਿੰਨਾ ਕੁ ਭਾਰ? ਇਹ ਕਹਿੰਦੇ ਆ ਇੱਕ ਗੱਪ ਛੱਡਤਾ, ਦੂਜਾ ਤਿਆਰ। ਵਿਧਾਨ ਸਭਾ ਦੇ ਵਿੱਚ ਹੁਣ ਤੁਸੀਂ ਸਰਪੰਚੀ ਦੇ ਮਸਲੇ ਚੱਕੀ ਜਾਂਦੇ ਆ ਕਿ ਅਸੀਂ ਜੀ ਸਰਬਸੰਮਤੀ ਦੇ ਨਾਲ ਚੁਣਨੇ ਆ। ਸਪੀਕਰ ਦੀ ਜਿਵੇਂ ਜੇਬ 'ਚ ਸਰਪੰਚ ਪਾਏ ਹੁੰਦੇ ਆ ਵੀ ਉਹ ਤੈਨੂੰ ਕੱਢ ਕੇ ਫੜਾ ਦੂ ਵੀ ਆਹ ਚੱਕ। ਉਸ ਤੋਂ ਬਾਅਦ ਸਪੀਕਰ ਸਾਹਿਬ ਤਾਂ ਆਪ ਲੋਕਾਂ ਦੀਆਂ ਵੋਟਾਂ ਦੇ ਨਾਲ ਬਣੇ ਆ ਤੇ ਤੁਹਾਨੂੰ ਉਹ ਬਿਨਾਂ ਵੋਟਾਂ ਤੋਂ ਸਰਬਸੰਮਤੀ ਦੇ ਨਾਲ ਲੋਕਾਂ ਨੂੰ ਕਿਵੇਂ ਕਹਿ ਦੋਗੇ? ਸਰਬਸੰਮਤੀ ਦੇ ਨਾਲ ਤੁਹਾਨੂੰ ਕਿਸੇ ਨੇ ਐਮਪੀ ਨਹੀਂ ਜਿਤਾਇਆ। ਹੁਣ ਮੈਂ ਇਹ ਕਹਿਣਾ ਕਿ ਪਿਛਲੀ ਵਿਧਾਨ ਸਭਾ ਦੇ ਵਿੱਚ ਜਿਹੜੀ ਗੱਲ ਮੈਂ ਕਹਿ ਰਿਹਾ ਵੀ ਇੱਕ ਗੱਪ ਛੱਡਤਾ, ਦੂਜਾ ਤਿਆਰ, ਪਿਛਲੀ ਵਿਧਾਨ ਸਭਾ ਦੇ ਵਿੱਚ ਤੁਸੀਂ ਆ ਖਸਖਸ ਖੇਤੀ ਦਾ ਮਸਲਾ ਚੱਕਿਆ ਸੀ ਕਿ ਖਸਖਸ ਖੇਤੀ ਹੋਣੀ ਚਾਹੀਦੀ ਆ। ਉਹ ਖਸਖਸ ਖੇਤੀ ਕਿੱਥੇ ਜੇ ਪਹੁੰਚ ਗਈ ਆ? ਕਿਹੜੇ ਅਫਸਰ ਕੋਲ ਫਾਈਲ ਪਹੁੰਚ ਗਈ ਆ ਕਿ ਕੱਲੀ ਵਿਧਾਨ ਸਭਾ ਦੇ ਵਿੱਚ ਹੀ ਰਹਿ ਗਈ ਆ ਤੇ ਇੱਕ ਗੱਪ ਛੱਡ ਦੂਜਾ ਤਿਆਰ ਹੀ ਰਹਿ ਗਿਆ? ਤੁਸੀਂ ਆਏ ਵਾਰ ਕਦੇ ਪ੍ਰਤਾਪ ਬਾਜਵਾ ਨੂੰ, ਕਦੇ ਅਕਾਲੀ ਦਲ ਨੂੰ, ਕਦੇ ਹਰਸਿਮਰਤ ਕੌਰ ਬਾਦਲ ਨੂੰ, ਹਾਲਾਂਕਿ ਉਹ ਤੁਹਾਡੇ ਉੱਥੇ ਵਿਧਾਨ ਸਭਾ ਦੇ ਵਿੱਚ ਹੈ ਹੀ ਨਹੀਂ ਜਿਨ੍ਹਾਂ ਨੂੰ ਤੁਸੀਂ ਨਿੰਦ ਰਹੇ ਆ, ਤੇ ਉਹਨਾਂ ਦਾ ਤਾਂ ਹੁਣ ਕੋਈ ਰੌਲਾ ਵੀ ਨਹੀਂ ਰਹਿ ਗਿਆ। ਸਰਕਾਰ ਤੁਹਾਡੀ ਆ। ਬੇਨਤੀ ਇਹ ਆ, ਖਸਖਸ ਖੇਤੀ ਦਾ ਮਸਲਾ ਕਿੱਥੇ ਆ? ਚਿੱਟੇ ਦਾ ਮਸਲਾ ਕਿੱਥੇ ਆ? ਭੰਡਾ ਭੰਡੋਰੀਆ ਕਿੰਨਾ ਕੁ ਭਾਰ? ਇੱਕ ਗੱਪ ਛੱਡਤਾ, ਦੂਜਾ ਤੇ।